ਕਿਉਂਕਿ ਉਹ ਕੌਮ ਦੇ ਮੁੱਦੇ ਸਰਕਾਰਾਂ ਉਹਨਾਂ ਤੇ ਇਨਸਾਫ ਦੇਣ ਲਈ ਤਿਆਰ ਨਹੀਂ ਭਾਵੇਂ ਗੁਰੂ ਗ੍ਰੰਥ ਸਾਹਿਬ ਦੀ ਹੋਈਆਂ ਬੇਅਦਬੀਆਂ ਦਾ ਇਨਸਾਫ ਹੈ ਜਾਂ ਬੇਅਦਬੀ ਕਰਨ ਬੰਦੇ ਦੇ ਖਿਲਾਫ ਸਖਤ ਕਾਨੂੰਨ ਬਣਾਉਣ ਦੀ ਮੰਗ ਹੈ ਸੋ ਉਹ ਕਾਨੂੰਨ ਬਣਾਉਣ ਵਾਸਤੇ ਵੀ ਸਰਕਾਰਾਂ ਤਿਆਰ ਨਹੀਂ ਸੋ ਅੱਜ ਉਸ ਮੁੱਦਿਆਂ ਤੇ ਅਸੀਂ ਵਿਚਾਰ ਕਰੀਏ ਕਿ ਕਿਸ ਤਰ੍ਹਾਂ ਸਰਕਾਰਾਂ 'ਤੇ ਦਬਾਅ ਪਾਇਆ ਜਾਵੇ ਕਿਉਂਕਿ ਜਿੱਥੇ ਅ ਮੁੱਦਿਆਂ ਦੀ ਗੱਲ ਹੈ ਉਥੇ ਮਨੁੱਖੀ ਅਧਿਕਾਰਾਂ ਦਾ ਮਸਲਾ ਕਿਉਂਕਿ ਜਿਹੜੀਆਂ ਸੰਜਾਵਾਂ ਕੋਰਟ ਵੱਲੋਂ ਮਿਲੀਆਂ ਉਹ ਦੁੱਗੀਆਂ ਕਰ ਚੁੱਕੇ ਪਰੰਤੂ ਰਿਹਾਈਆਂ ਨਹੀਂ ਹੋ ਰਹੀਆਂ ਇਸ ਲਈ ਇਸ ਤੇ ਵਿਚਾਰ ਚਰਚਾ ਕਰਨ ਵਾਸਤੇ ਅੱਜ ਅਸੀਂ ਮੀਟ ਸੱਦੀ ਸੀ ਤਕਰੀਬਨ ਸਾਰੀ ਜਥੇ ਬੰਦੀਆਂ ਦੇ ਆਗੂ ਸਹਿਬਾਨ ਇੱਥੇ ਪਹੁੰਚੇ ਆ ਵਿਚਾਰਾ ਹੋਈਆਂ ਔਣ ਵਾਲੇ ਦਿਨਾਂ ਵਿੱਚ ਅਸੀਂ ਇੱਕ ਵੱਡਾ ਇਕੱਠ ਕੌਮੀ ਇਨਸਾਫ ਮੋਰਚੇ ਵਿੱਚ ਕਰਨਾ ਤਾਂ ਕਿ ਦੱਸਿਆ ਜਾ ਸਕੇ ਦੂਜਾ ਇੱਕ ਇਹ ਵਿਚਾਰ ਹੋਈ ਹੈ ਵੀ ਬਾਪੂ ਸੂਰਤ ਸਿੰਘ ਜਿਨ੍ਹਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਲਈ 10 ਸਾਲ ਸੰਘਰਸ਼ ਕਰਿਆ ਉਹ ਅਕਾਲ ਚਲਾਣਾ ਕਰ ਗਏ ਉਹਨਾਂ ਦਾ ਸੰਸਕਾਰ 26 ਜਨਵਰੀ ਨੂੰ ਯੂ ਐਸ ਏ ਤੋਂ ਹੋਇਆ ਸੋ ਜਦੋਂ ਸੰਘਰਸ਼ ਕਰ ਰਹੀ ਸੀ ਭਗਵੰਤ ਮਾਨ ਜਿਹੜਾ ਅੱਜ ਦਾ ਮੁੱਖ ਮੰਤਰੀ ਹੈ ਪੰਜਾਬ ਦਾ ਉਹ ਉੱਥੇ ਜਾਂਦਾ ਰਿਹਾ ਬੋਲਦਾ ਰਿਹਾ ਉਹ ਵੀਡੀਓ ਬਣੀ ਦੀ ਐ ਸੋ ਉਹ ਇਹੀ ਗੱਲ ਕਹਿੰਦਾ ਸੀ ਕਿ ਸੰਵਿਧਾਨ ਵੱਲੋਂ ਜਿਹੜੀਆਂ ਅਦਾਲਤਾਂ ਬਣੀਆਂ ਅਦਾਲਤਾਂ ਵੱਲੋਂ ਮਿਲੀਆਂ ਸਜ਼ਾਵਾਂ ਉਹ ਬੰਦੀ ਸਿੰਘ ਪੂਰੀਆਂ ਕਰ ਚੁੱਕੇ ਕਿਉਂ ਨਹੀਂ ਰਿਹਾਈਆਂ ਕਰ ਰਹੀਆਂ ਸਰਕਾਰਾਂ ਉਹ ਉਹਨਾਂ ਨੂੰ ਭੰਡ ਰਿਹਾ ਸਰਕਾਰਾਂ ਨਹੀਂ ਮੌਕੇ ਦੀ ਸਰਕਾਰ ਸੀ ਸੋ ਅਸੀਂ ਉਹ ਵੀ ਸੰਗਤਾਂ ਤੇ ਸਾਹਮਣੇ ਲੈ ਕੇ ਜਾਣਾ ਕੌਣ ਵਾਲੇ ਦਿਨ ਚ ਵਿਚਾਰ ਹੋਈਏ ਕਿ ਉਹ ਬਾਪੂ ਸੂਰਤ ਸਿੰਘ ਦੀਆਂ ਅਸਤੀਆਂ ਜਿਹੜੀਆਂ ਪਰਿਵਾਰ ਨਾਲ ਸਲਾਹ ਕਰਕੇ ਇੱਥੇ ਪੰਜਾਬ ਲਿਆਂਦੀਆਂ ਜਾਣਗੀਆਂ ਉਹਨਾਂ ਨੂੰ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਚ ਘੁਮਾ ਕੇ ਉੱਤੇ ਉਸ ਗੱਡੀ ਤੇ ਇੱਕ ਸਕਰੀਨ ਲਾਈ ਜਾਵੇਗੀ ਜਿਸ ਤੇ ਉਹ ਭਗਵਾਨ ਤਮਾਨ ਬੋਲ ਰਿਹਾ ਬਾਪੂ ਸੂਰਤ ਸਿੰਘ ਦੇ ਕੋਲ ਬੈਠ ਕੇ ਸੋ ਦਿਖਾਇਆ ਜਾਏਗਾ ਕਿ ਇਹ ਕਿਹੜੇ ਇਹਨੇ ਵਾਅਦੇ ਕਰੇ ਸੀ ਅੱਜ ਉਹਨਾਂ ਵਾਦਿਆਂ ਤੇ ਆਪ ਪੂਰ ਨਹੀਂ ਉਤਰਿਆ ਸੋ ਇਹਨਾਂ ਮੁੱਦਿਆਂ ਤੇ ਵਿਚਾਰ ਕਰਨ ਲਈ ਅੱਜ ਅਸੀਂ ਮੀਟਿੰਗ ਸੱਦੀ ਸੀ ਬਹੁਤ ਸੁਖਾਮੇ ਮਾਹੌਲ ਚ ਮੀਟਿੰਗ ਹੋਈ ਹੈ ਆਪਣੇ ਆਪਣੇ ਸੁਝਾਅ ਦਿੱਤੇ ਹਨ ਕਿਸਾਨ ਆਗੂ ਹੈ ਇਹ ਬੈਠੇ ਹੈ ਡਾਕਟਰ ਦਰਸ਼ਨਪਾਲ ਸਿੰਘ ਜੀ ਆਪਣੇ ਗੁਰਦੀਪ ਸਿੰਘ ਮਠਿੰਡਾ ਜੀ ਹਰਪਾਲ ਸਿੰਘ ਚੀਮਾ ਜੀ ਅਮਾਨ ਸਿੰਘ ਮਾਨ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਤੇ ਲਖਵਾਲ ਯੂਨੀਅਨ ਬਲਜੀਤ ਸਿੰਘ ਭਾਉ ਹੋਰ ਬਹੁਤ ਸਾਡੇ ਸਤਾਰਿਓਗ ਪਹੁੰਚੇ ਆ ਜਿਨ੍ਹਾਂ ਨੇ ਆਪਣੇ ਵਿਚਾਰ ਦਿੱਤੇ ਕਿਉਂਕਿ ਉਹ ਕੌਮ ਦੇ ਮੁੱਦੇ ਸਰਕਾਰਾਂ ਉਹਨਾਂ ਤੇ ਇਨਸਾਫ ਦੇਣ ਲਈ ਤਿਆਰ ਨਹੀਂ ਭਾਵੇਂ ਗੁਰੂਗ੍ਰੰਥ ਸਾਹਿਬ ਦੀ ਹੋਈਆਂ ਬੇਅਦਬੀਆਂ ਦਾ ਇਨਸਾਫ ਹੈ ਯਾ ਬੇਅਦੀ ਕਰਨ ਵਾਲੇ ਦੇ ਖਿਲਾਫ ਸਖਤ ਕਾਨੂੰਨ ਬਣਾਉਣ ਦੀ ਮੰਗ ਹੈ ਸੋ ਉਹ ਕਾਨੂੰਨ ਬਣਾਉਣ ਵਾਸਤੇ ਵੀ ਸਰਕਾਰਾਂ ਤਿਆਰ ਨਹੀਂ ਸੋ ਅੱਜ ਉਸ ਮੁੱਦਿਆਂ ਤੇ ਅਸੀਂ ਵਿਚਾਰ ਕਰੀਏ ਕਿ ਕਿਸ ਤਰ੍ਹਾਂ ਸਰਕਾਰਾਂ ਤੇ ਦਬਾਅ ਪਾਇਆ ਜਾਵੇ ਕਿਉਂਕਿ ਜਿੱਥੇ ਮੁੱਦਿਆਂ ਦੀ ਗੱਲ ਹੈ ਉਥੇ ਮਨੁੱਖੀ ਅਧਿਕਾਰਾਂ ਦਾ ਮਸਲਾ ਕਿਉਂਕਿ ਜਿਹੜੀਆਂ ਸੰਜਾਵਾਂ ਕੋਰਟ ਵੱਲੋਂ ਮਿਲੀਆਂ ਉਹ ਦੁੱਗੀਆਂ ਕਰ ਚੁੱਕੇ ਪਰੰਤੂ ਰਿਹਾਈਆਂ ਨਹੀਂ ਹੋ ਰਹੀਆਂ ਇਸ ਲਈ ਇਸ ਤੇ ਵਿਚਾਰ ਚਰਚਾ ਕਰਨ ਵਾਸਤੇ ਅੱਜ ਅਸੀਂ ਮੀਟਿੰਗ ਸੱਦੀ ਜੀ ਤਕਰੀਬਨ ਸਾਰੀ ਜਥੇਬੰਦੀਆਂ ਦੇ ਆਗੂ ਸਹਿਬਾਨ ਇੱਥੇ ਪਹੁੰਚੇ ਆ ਵਿਚਾਰਾ ਹੋਈਆਂ ਆਉਣ ਵਾਲੇ ਦਿਨਾਂ ਵਿੱਚ ਅਸੀਂ ਇੱਕ ਵੱਡਾ ਇਕੱਠ ਕੌਮੀ ਇਨਸਾਫ ਮੋਰਚੇ ਵਿੱਚ ਕਰਨਾ ਤਾਂ ਕਿ ਦੱਸਿਆ ਜਾ ਸਕੇ ਦੂਜਾ ਇੱਕ ਇਹ ਵਿਚਾਰ ਹੋਈ ਹੈ ਵੀ ਬਾਪੂ ਸੂਰਤ ਸਿੰਘ ਜਿਨ੍ਹਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਲਈ 10 ਸਾਲ ਸੰਘਰਸ਼ ਕਰਿਆ ਉਹ ਕਾਲ ਚਲਾਣਾ ਕਰਗੇ ਉਹਨਾਂ ਦਾ ਸੰਸਕਾਰ 26 ਜਨਵਰੀ ਨੂੰ ਯੂ ਐਸ ਏ ਤੇ ਹੋਇਆ ਸੋ ਜਦੋਂ ਸੰਘਰਸ਼ ਕਰ ਰਹੀ ਸੀ ਭਗਵੰਤ ਮਾਨ ਜਿਹੜਾ ਅੱਜ ਦਾ ਮੁੱਖ ਮੰਤਰੀ ਹੈ ਪੰਜਾਬ ਦਾ ਉਹ ਉੱਥੇ ਜਾਂਦਾ ਰਿਹਾ ਬੋਲਦਾ ਰਿਹਾ ਉਹ ਵੀਡੀਓ ਬਣੀ ਦੀ ਹੈ ਸੋ ਉਹ ਇਹੀ ਗੱਲ ਕਹਿੰਦਾ ਸੀ ਕਿ ਸੰਵਿਧਾਨ ਵੱਲੋਂ ਜਿਹੜੀਆਂ ਅਦਾਲਤਾਂ ਬਣੀਆਂ ਅਦਾਲਤਾਂ ਵੱਲੋਂ ਮਿਲੀਆਂ ਸਜ਼ਾਵਾਂ ਉਹ ਬੰਦੀ ਸਿੰਘ ਪੂਰੀਆਂ ਕਰ ਚੁੱਕੇ ਕਿਉਂ ਨਹੀਂ ਰਹਾਈਆਂ ਕਰ ਰਹੀਆਂ ਸਰਕਾਰਾਂ ਉਹ ਉਹਨਾਂ ਨੂੰ ਭੰਡ ਰਿਹਾ ਸਰਕਾਰਾਂ ਨਹੀਂ ਮੌਕੇ ਦੀ ਸਰਕਾਰ ਸੀ ਸੋ ਅਸੀਂ ਉਹ ਵੀ ਸੰਗਤਾਂ ਤੇ ਸਾਹਮਣੇ ਲੈ ਕੇ ਜਾਣਾ ਆਉਣ ਵਾਲੇ ਦਿਨ ਚ ਵਿਚਾਰ ਹੋਈਏ ਕਿ ਉਹ ਬਾਪੂ ਸੂਰ ਸਿੰਘ ਦੀਆਂ ਆਸਤੀਆਂ ਜਿਹੜੀਆਂ ਪਰਿਵਾਰ ਨਾਲ ਸਲਾਹ ਕਰਕੇ ਇੱਥੇ ਪੰਜਾਬ ਲਿਆਂਦੀਆਂ ਜਾਣਗੀਆਂ ਉਹਨਾਂ ਨੂੰ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਚ ਘੁਮਾ ਕੇ ਉੱਤੇ ਉਸ ਗੱਡੀ ਤੇ ਇੱਕ ਸਕਰੀਨ ਲਾਈ ਜਾਵੇਗੀ ਜਿਸ ਜੇ ਉਹ ਭਗਵਾਨਤ ਮਾਨ ਬੋਲ ਰਿਹਾ ਬਾਪੂ ਸੂਰਤ ਸਿੰਘ ਦੇ ਕੋਲ ਬੈਠ ਕੇ ਸੋ ਦਿਖਾਇਆ ਜਾਏਗਾ ਕਿ ਇਹ ਕਿਹੜੇ ਇਹਨੇ ਵਾਅਦੇ ਕਰੇ ਸੀ ਅੱਜ ਉਹਨਾਂ ਵਾਦਿਆਂ ਤੇ ਆਪ ਪੂਰ ਨਹੀਂ ਉਤਰਿਆ ਸੋ ਇਹਨਾਂ ਮੁੱਦਿਆਂ ਦੇ ਵਿਚਾਰ ਕਰਨ ਲਈ ਅੱਜ ਅਸੀਂ ਮੀਟਿੰਗ ਸੱਦੀ ਸੀ ਬਹੁਤ ਸੁਖਾਮੇ ਮਾਹੌਲ ਚ ਮੀਟਿੰਗ ਹੋਈ ਹੈ ਆਪਣੇ ਆਪਣੇ ਸੁਝਾਅ ਦਿੱਤੇ ਹੈ ਕਿਸਾਨ ਆਗੂ ਹੈ ਇਹ ਬੈਠੇ ਹੈ ਡਾਕਟਰ ਦਰਸ਼ਨਪਾਲ ਸਿੰਘ ਜੀ ਆਪਣੇ ਗੁਰਦੀਪ ਸਿੰਘ ਮਠਿੰਡਾ ਜੀ ਹਰਪਾਲ ਸਿੰਘ ਚੀਮਾ ਜੀ ਅਮਾਨ ਸਿੰਘ ਮਾਨ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਤੇ ਲਖਵਾਲ ਯੂਨੀਅਨ ਬਲਜੀਤ ਸਿੰਘ ਭਾਉ ਹੋਰ ਬਹੁਤ ਸਾਡੇ ਸਤਾਰ ਯੋਗ ਪਹੁੰਚੇ ਆ ਜਿਨ੍ਹਾਂ ਨੇ ਆਪਣੇ ਵਿਚਾਰ ਦਿੱਤੇ